ਹਜ਼ੂਰੀ ਵਿੱਚ ਆਤਮ ਵੇਤੇ ਤਤਵ ਵੇਤੇ ਮਹਾਂਪੁਰਸ਼ਾਂ ਦੀ ਤਪੋਸਥਲ ਭੂਮੀ ਧਰਮਸ਼ਾਲਾ ਜੌੜੀਆਂ ਢਾਬਾ ਡੇਰਾ ਗੁਰੂਸਰ ਖੁੱਡਾ ਵਿਖੇ ਅੰਮ੍ਰਿਤ ਵੇਲੇ ਭਗਤਾਂ ਦੀ ਬਾਣੀ ਦੀ ਕਥਾ ਸਰਵਣ ਕਰਨ ਲਈ, ਆਨੰਦ ਮਾਣਨ ਲਈ ਜੁੜ ਬੈਠੀ ਸਾਧ ਸੰਗਤ ਜੀਓ, ਰਸਨਾ ਪਵਿੱਤਰ ਕਰੋ। ਸਤਨਾਮ ਸ੍ਰੀ ਵਾਹਿਗੁਰੂ।
ਕੀਰਤ ਕਰਨ ਕਰਨ ਮਨ ਮੋਹਨ, ਜੋਹਨ ਪਾਪ ਵਿਚਾਰਨ ਕੋ।
ਕੀਰਤ ਕੀਰਤੀ ਜਸ ਕਰਨੀ ਸਰਨ ਮਨ ਮੋਹਨ, ਉਹ ਮਨਮੋਹਨ ਜਿਹੜਾ ਈਸ਼ਵਰ ਅੰਤਰਜਾਮੀ ਪ੍ਰਭੂ ਹੈ, ਉਹਦੀ ਸ਼ਰਨ ਵਿੱਚ ਰਹਿਣਾ। ਜੋਹਨ ਪਾਪ ਬਿਦਾਰਨ ਕੋ, ਕੀਤੇ ਹੋਏ ਪਾਪ ਜਿਹੜੇ ਹੈ ਉਹਨਾਂ ਨੂੰ ਬਿਦਾਰਨ ਮੈਨਾ ਦੂਰ ਹੋ ਜਾਂਦੇ, ਨਾਸ ਕਰਨ ਲਈ।
ਹਰ ਤਾਰਨ ਕਰਨ ਸਮਰੱਥ ਸਭੈ, ਬਿਧ ਕੁਲੈ ਸਮੂਹ ਉਧਾਰਨ ਕੋ।
ਈਸ਼ਵਰ ਅੰਤਰਜਾਮੀ ਪ੍ਰਭੂ ਪਰਮੇਸ਼ਰ ਜਿਹੜਾ ਹਰੀ ਹੈ, ਉਹ ਤਾਰਨ ਤਰਨ ਸਮਰੱਥ, ਸੰਸਾਰ ਦੇ ਜੀਵਾਂ ਦਾ ਉਧਾਰ ਕਰਨ ਦੇ ਉਹ ਸਮਰੱਥ ਹੈ। ਸਭੈ ਵਿਦ ਸੰਪੂਰਨ ਵਿਧੀਆਂ ਕਰਕੇ ਕੁਲੈ ਸਮੂਹ ਉਧਾਰਨ ਕੋ, ਸੰਪੂਰਨ 84 ਲੱਖ ਦੁਨੀਆ ਵਿੱਚ ਜਿਤਨੇ ਵੀ ਜੀਵ ਜੰਤੂ ਹਨ, ਉਹਨਾਂ ਦਾ ਸਾਰਿਆਂ ਦਾ ਉਧਾਰ ਕਰਨ ਵਾਸਤੇ।
ਚਿਤ ਚੇਤ ਅਚੇਤ ਜਾਨ ਸਤ ਸੰਗਤ, ਭਰਮ ਅੰਧੇਰ ਮੋਹਿਓ ਕਤ ਤੋਂ।
ਚਿਤ ਚੇਤ ਅਚੇਤ, ਹੇ ਮੇਰੇ ਚਿੱਤ ਤੂੰ ਉਸ ਦਾ ਚਿੰਤਨ ਕਰ। ਅਚਾਚੇਤੀ ਜਾਨ ਸਤ ਸੰਗਤ ਔਰ ਸਤਪੁਰਸ਼ਾਂ ਦੀ ਸੰਗਤ ਵਿੱਚ ਜਾ ਕਰਕੇ ਕੀ ਹੋਵੇਗਾ? ਭਰਮ ਅੰਧੇਰ ਮੋਹਿਓ ਕਤ ਤੋਂ, ਜਿਹੜਾ ਭਰਮ ਹੈ ਪੰਜ ਪ੍ਰਕਾਰ ਦਾ ਔਰ ਅੰਧੇਰ ਅਗਿਆਨ ਰੂਪੀ ਅੰਧੇਰਾ ਹੈ, ਇਹ ਜਿਹਦੇ ਨਾਲ ਤੂੰ ਮੋਹਿਆ ਹੋਇਆ ਹੈ, ਫਸਿਆ ਹੋਇਆ ਜਿਸ ਵਿੱਚ।
ਮੂਰਤ ਘੜੀ ਚਸਾ ਪਲ ਸਿਮਰਨ, ਰਾਮ ਨਾਮ ਰਸਨਾ ਸੰਗ ਲਾਉ।
ਮੂਰਤ ਘੜੀ ਮਹੂਰਤ ਪਲ ਚਸਾ ਥੋੜਾ ਸਮਾਂ ਵਿਸ਼ੇ ਘੜੀ ਸਿਮਰਨ ਕਰ, ਰਾਮ ਨਾਮ ਦੇ ਸਿਮਰਨ ਵਿੱਚ ਜੁੜਨਾ ਕਰ।
ਹੋਸ਼ੋ ਕਾਜ ਅਲਪ ਸੁਖ ਬੰਧਨ, ਕੋਟ ਜਨਮ ਕਹਾਂ ਸੁਖ ਭਉ।
ਹੋਛੋ ਕਾ ਜਿਹੜੇ ਮਾੜੇ ਕੰਮ ਹੈ, ਨਹੀਂ ਕਰਨ ਯੋਗ ਜਿਹੜੇ ਕੰਮ ਹਨ, ਅਲਪ ਸੁੱਖ ਥੋੜੇ ਜਿਹੇ ਸੁੱਖ ਵਾਸਤੇ ਤੂੰ ਛੋਟੇ ਛੋਟੇ ਮਾੜੇ ਕੰਮਾਂ ਨੂੰ ਕਰਦਾ ਹੈ। ਬੰਧਨ ਕੋਟ, ਔਰ ਉਹ ਫਿਰ ਕਰੋੜਾਂ ਜਨਮਾਂ ਦੇ ਬੰਧਨ ਬਣਨ ਵਾਲੇ ਹੈ। ਮਾੜੇ ਕਰਮ ਜਿਨ੍ਹਾਂ ਵਿੱਚ ਹੇ ਜੀਵ ਤੂੰ ਫਸਿਆ ਹੋਇਆ ਅਲਪ ਥੋੜੇ ਜਿਹੇ ਸੁੱਖ ਵਾਸਤੇ। ਉਹ ਬੰਧਨ ਕੋਟ ਜਨਮ ਕਹਾਂ ਦੁੱਖ ਪਾਓ। ਕਰੋੜਾਂ ਜਨਮਾਂ ਦੇ ਬੰਧਨਾਂ ਵਿੱਚ ਫਸਾਉਣ ਵਾਲੇ ਨੇ, ਤੂੰ ਉਹਨਾਂ ਦੇ ਦੁੱਖ ਵਿੱਚ ਕਾਹਦੇ ਵਾਸਤੇ ਪ੍ਰੀਤੀ ਕਰ ਰਿਹਾ, ਕਾਹਦੇ ਵਾਸਤੇ ਫਸ ਰਿਹਾ?
ਸਿੱਖਿਆ ਸੰਤ ਨਾਮ ਭਜ ਸੰਸਾਰਕ ਰਾਮ ਰੰਗ ਆਤਮ ਸਿਮਰੋ।
ਔਰ ਕੀ ਕਰਨਾ ਚਾਹੀਦਾ? ਸਤਿਗੁਰੂ ਨਾਨਕ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਸਿੱਖਿਆ ਸੰਤ ਮਹਾਂਪੁਰਸ਼ਾਂ ਤੋਂ ਸਿੱਖਿਆ ਲੈ ਕਰਕੇ ਨਾਮ ਭਜ, ਪਰਮੇਸ਼ਰ ਦੇ ਨਾਮ ਦਾ ਭਜਨਾ ਕਰ। RAM ਰੰਗ ਆਤਮ ਸਿਉ, ਜਿਹੜਾ ਆਤਮਿਕ ਰੰਗ ਹੈ, ਆਤਮਿਕ ਜਿਹੜਾ ਸੁੱਖ ਹੈ, ਉਹਦੇ ਵਿੱਚ ਪ੍ਰਵਿਰਤ ਹੋ।
ਰੰਜਕ ਰੇਤ ਖੇਤ ਤਨ ਨਿਰਮਤ ਕਰੁਣਾ ਪ੍ਰਭੇਦ ਵਾਰ ਹੋਏ।
ਹੁਣ ਸੰਸਾਰ ਦੀ ਉਤਪਤੀ ਦੇ ਸੰਬੰਧ ਵਿੱਚ ਪਾਤਸ਼ਾਹ ਵਰਣਨ ਕਰਦੇ ਨੇ, ਕਹਿੰਦੇ ਰੰਚਕ ਰੇਤ, ਰੰਚਕ ਥੋੜਾ ਮਾਤਰ, ਜਿਹੜਾ ਕਿ ਅੱਖਾਂ ਨਾਲ ਵੀ ਨਹੀਂ ਵੇਖਿਆ ਜਾ ਸਕਦਾ, ਉਹਨੂੰ ਮਾਈਕਰੋਸਕੋਪ ਨਾਲ ਹੀ ਵੇਖ ਸਕਦੇ ਹਾਂ। ਭਾਵ ਜਿਸ ਕੀਟਾਣੂ ਤੋਂ, ਜਿਸ ਸਪਰਮ ਤੋਂ ਸਾਡੀ ਉਤਪਤੀ ਹੋਈ ਹੈ ਇਸ ਸਰੀਰ ਦੀ, ਉਹ ਬਹੁਤ ਸੂਖਸ਼ਮ ਹੈ, ਰੰਚਕ ਮਾਤਰ ਹੈ। ਔਰ ਖੇਤ ਤਨ ਨਿਰਮਤ, ਔਰ ਉਸ ਈਸ਼ਵਰ ਨੇ ਇਤਨੀ ਵੱਡੀ ਕਲਾ ਕੀਤੀ, ਇਤਨਾ ਵੱਡਾ ਉਸ ਵਿੱਚ ਗੁਣ ਹੈ ਕਿ ਉਸ ਰੰਚਕ ਮਾਤਰ ਤੋਂ ਜਿਹੜਾ ਦੇਖਿਆ ਵੀ ਨਹੀਂ ਜਾ ਸਕਦਾ, ਉਹ ਤੋਂ ਇਹ ਕਿੱਡੀ ਵੱਡੀ ਦੇਹੀ ਜਿਹੜੀ ਹੈ, ਮਨੁੱਖਾ ਦੇਹੀ ਪੈਦਾ ਕਰ ਦਿੱਤੀ।
ਖਾਨ ਪਾਨ ਪੁੰਜ ਸੁਖ ਪੁੰਜਤ ਸੰਕਟ ਕਾਟ ਵਿਪਤ ਹਰੇ।
ਫਿਰ ਵੱਡਾ ਹੋਇਆ, ਖਾਣ ਪੀਣ ਵਿੱਚ ਰੁੱਝ ਗਿਆ, ਸੁਖ ਭੁੰਚਤ, ਜਿਹੜੇ ਖਾਣ ਪੀਣ ਦੇ, ਦੌੜਨ ਭੱਜਣ ਦੇ ਸੁੱਖ ਆਨੰਦ ਸੀ, ਉਹਨਾਂ ਦੇ ਵਿੱਚ ਖਚਤ ਹੋ ਗਿਆ। ਸੰਕਟ ਕਾਟ ਬਿਪਤ ਹਰੀ, ਔਰ ਜਿਹੜੀ ਬਿਪਤਾ ਆ, ਜਿੱਥੇ ਤਾਂ ਸੰਕਟ ਮੁਕਤ ਹੋਣਾ ਸੀ, ਇਸਨੇ ਬਿਪਤਾ ਵਿੱਚ ਫਸ ਗਿਆ। ਭਾਵ ਪਰਿਪੂਰਨ ਪਰਮਾਤਮਾ ਪਰਮੇਸ਼ਰ ਦਾ ਨਾਮ ਭੁੱਲ ਗਿਆ, ਖਾਣ ਪੀਣ ਵਿੱਚ ਹੀ ਸਾਰਾ ਦਿਨ ਖਚਤ ਹੋ ਗਿਆ, ਸੰਸਾਰ ਦੇ ਪਦਾਰਥਾਂ 'ਚ ਸੁੱਖ ਲੈਣ ਵਾਸਤੇ।
ਮਾਤ ਪਿਤਾ ਭਾਈ ਹਰਿ ਬੰਧਪ ਭੋਜਨ ਕੀ ਹਰ ਸੂਝ ਪਰੇ।
ਥੋੜਾ ਜਿਹਾ ਵੱਡਾ ਹੋ ਗਿਆ, ਫਿਰ ਇਸ ਨੂੰ ਮਾਤਾ ਪਿਤਾ ਦਾ, ਭਾਈ ਔਰ ਬੰਧਪ ਰਿਸ਼ਤੇਦਾਰਾਂ ਦਾ, ਇਹਨਾਂ ਦਾ ਸਾਰਿਆਂ ਦੀ ਸੂਝ ਹੋ ਗਈ, ਭਾਵ ਪਹਿਚਾਨਣ ਲੱਗ ਪਿਆ।
ਵਰਤਮਾਨ ਆਵਤ ਨਿਕਟ ਬਿਖਮ ਗਈ।
ਦਿਨਾਂ ਪ੍ਰਤੀ ਦਿਨਾਂ ਪ੍ਰਤੀ ਵੱਡਾ ਹੋ ਰਿਹਾ, ਬਚਪਨ ਨੂੰ ਛੱਡ ਕੇ ਜਵਾਨੀ ਵੱਲ ਆ ਰਿਹਾ, ਪਰੰਤੂ ਦਿਨ ਪ੍ਰਤ ਹਰ ਰੋਜ਼ ਨਿਤ ਆਵਤ ਨਿਤਾ ਪ੍ਰਤੀ ਆਵਤ ਨਿਕਟ ਬਿਖਮ ਜਰੀ, ਜਰੀ ਜਿਹੜਾ ਬੁਢੇਪਾ ਆ ਨਾ ਬੜਾ ਔਖਾ, ਇਹ ਨਿਤਾ ਪ੍ਰਤੀ ਉਸ ਵਾਲੇ ਪਾਸੇ ਨੂੰ ਵਧ ਰਿਹਾ ਹੈ।
ਰੇ ਗੁਣਹੀਨ ਦੀਨ ਮਾਇਆ ਕਿਰਨਾ ਸਿਮਰ ਸੁਆਮੀ ਏਕ ਕਰੀ।
ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਰੇ ਅਰੇ ਹੇ ਜੀਵ, ਤੂੰ ਕੈਸਾ ਹੈ, ਗੁਣਾਂ ਤੋਂ ਹੀਨ ਹੈ, ਤੇਰੇ 'ਚ ਕੋਈ ਗੁਣ ਦੀਨ ਮਾਇਆ, ਔਰ ਮਾਇਆ ਦੇ ਵਿੱਚ ਤੂੰ ਦੀਨ ਹੋਇਆ, ਅਧੀਨ ਹੋਇਆ ਮਾਇਆ ਦੇ। ਔਰ ਕ੍ਰਿਮ ਸਿਮਰ, ਕੀੜੇ ਦੀ ਜਿਵੇਂ ਕੀੜਾ ਗੰਦਗੀ ਵਿੱਚ ਪਿਆ ਰਹਿੰਦਾ, ਕੀ ਕਰ, ਸਿਮਰ ਸੁਆਮੀ ਇੱਕ ਘੜੀ, ਤੂੰ ਇੱਕ ਘੜੀ ਹਰੀ ਪਰਮਾਤਮਾ ਦਾ ਸਿਮਰਨ ਕਰ। ਕਬੀਰ ਸਾਹਿਬ ਕਹਿੰਦੇ ਨੇ, ਇੱਕ ਘੜੀ ਆਦਿ ਘੜੀ ਆਦਿ ਹੂੰ ਫੁਨ ਆਦਿ। 24 ਮਿੰਟ ਦੀ ਇੱਕ ਘੜੀ ਹੁੰਦੀ ਹੈ ਔਰ ਫਿਰ ਅੱਧੀ 6 ਮਿੰਟ ਦੀ ਹੋਈ, ਫੁਨ ਆਦ 3 ਮਿੰਟਾਂ ਦਾ। ਕਹਿੰਦੇ ਅਗਰ ਤੂੰ ਇਤਨਾ ਸਮਾਂ ਵੀ ਉਸ ਪਰਿਪੂਰਨ ਪਰਮਾਤਮਾ ਦੇ ਨਾਮ ਦੇ ਲਾਵੇਂ ਤਾਂ ਤੇਰਾ ਕਲਿਆਣ ਹੋਵੇਗਾ।
ਕਰ ਕੈ ਲਿਖੋ ਕਿਰਪਾਲ ਕਿਰਪਾ ਨਿਧ ਨਾਨਕ ਕਾਟ ਭਰਮ ਪਰੀ।
ਸਤਿਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹੇ ਪ੍ਰਭੂ ਕਰ ਗਹਿ ਲੇਹੋ, ਮੇਰੇ ਕਰਮ ਨਾ ਹੱਥ ਨੂੰ ਗਹਿ ਨਾ ਪਕੜ ਕੇ ਮੈਨੂੰ ਇਸ ਕੱਢ ਲਓ। ਆਪ ਕੈਸੇ ਹੋ? ਕਿਰਪਾਲੂ ਹੋ, ਕਿਰਪਾ ਨਿਧ ਕਿਰਪਾ ਦੇ ਖਜ਼ਾਨੇ ਹੋ। ਨਾਨਕ ਕਾਟ ਭਰਮ ਪਰੀ, ਇਹ ਜਿਹੜਾ ਮੈਨੂੰ ਸੰਸਾਰ 'ਚ ਭਰਮ ਪਿਆ ਹੋਇਆ ਵੀ ਮੈਂ ਸੁੱਖ ਮਹਿਸੂਸ ਕਰਦਾ, ਇਸ ਭਰਮ ਵਿੱਚੋਂ ਮੈਨੂੰ ਬਾਹਰ ਕੱਢ ਲਓ।
ਰੇ ਮਨ ਮੂਸ ਬਿਲਾ ਕਰਤ ਕਰਤ ਮਹਾ ਮੁਗਨਾ।
ਫਿਰ ਸਤਿਗੁਰੂ ਕਹਿੰਦੇ, ਰੇ ਮਨ, ਹੇ ਮਨ, ਤੂੰ ਮੂਸੇ ਦੀ ਤਰ੍ਹਾਂ ਆ, ਮੂਸਾ ਮੈਂ ਨਾ ਚੂਹਾ, ਤੇਰੀ ਇੰਨੀ ਖਾਸੀਅਤ ਹੈ। ਔਰ ਰੇ ਮਨ ਮੂਸ ਬਿਲਾ ਮਹਿ ਗਰਬਤ, ਔਰ ਆਪਣੇ ਵਿੱਚ ਵੜਿਆ, ਡੁੱਡ ਵਿੱਚ ਵੜਿਆ, ਤੂੰ ਖੁੱਡ ਵਿੱਚ ਵੜਿਆ, ਆਪਣੇ ਆਪ ਨੂੰ ਗਰਬਤ ਹੰਕਾਰ ਕਰਦਾ ਹੈ। ਕਰਤਬ ਕਰਤ ਮਹਾਮੁਗਨਾ, ਫਿਰ ਤੂੰ ਬੜਾ ਹੰਕਾਰ ਕਰਦਾ, ਮੈਂ ਆਹ ਕਰ ਸਕਦਾ, ਮੈਂ ਉਹ ਕਰ ਸਕਦਾ, ਹੰਕਾਰ ਦੇ ਵਿੱਚ ਤੂੰ ਆਪਣੇ ਆਪ ਨੂੰ ਵੱਡਾ ਸਮਝਦਾ ਹੈ।
ਸੰਪਤ ਦੋਲ ਢੋਲ ਸੰਗ ਝੂਲਤ ਮਾਇਆ ਮਨ ਭ੍ਰਮ ਭੁਗਨਾ।
ਫਿਰ ਸੰਪਤ ਦੋਲ ਧਨ ਦੌਲਤ ਇਕੱਠਾ ਕਰਦਾ, ਝੋਲ ਸੰਗ ਝੂਲਤ, ਫਿਰ ਪੰਘੂੜੇ ਦੀ ਤਰ੍ਹਾਂ ਝੂਲਦਾ ਮਸਤ ਹੁੰਦਾ, ਮੈਂ ਬੜੀ ਮਾਇਆ ਇਕੱਠੀ ਕੀਤੀ ਹੈ। ਔਰ ਮਾਇਆ ਮਗਨ, ਮਾਇਆ ਦੇ ਵਿੱਚ ਖੱਚਤ ਹੋਇਆ ਹੋਇਆ ਭ੍ਰਮਤ ਘੁਗਨਾ, ਬਹੁਤ ਦੌੜਾ ਭੱਜਾ ਫਿਰਦਾ ਦੇ ਸਾਲਿਕ ਸਾਹਿਬ ਤੋਂ ਕੋਈ ਮੁਕਤ ਨਹੀਂ ਹੋ ਸਕਦਾ। ਤੁਸੀਂ ਛੋਟੇ ਜਿਹੇ ਨਵਜੰਮੇ ਬੱਚੇ ਨੂੰ ਨੋਟ ਫੜਾ ਦਿਓ, ਪਾੜ ਦੇਗਾ, ਛੱਡੇਗਾ ਨਹੀਂ। ਮਾਇਆ ਦਾ ਸਰੂਪ ਹੀ ਐਸਾ ਹੈ ਜਿਹੜਾ ਹਰ ਇੱਕ ਨੂੰ ਮੋਹ ਲੈਂਦੀ ਹੈ। ਤੋ ਸਤਿਗੁਰੂ ਜੀ ਕਹਿੰਦੇ ਨੇ ਇਹ ਮਾਇਆ ਦੇ ਵਿੱਚ ਭ੍ਰਮਤ ਘੁਗਨਾ, ਬਹੁਤ ਦੌੜਾ ਭੱਜਾ ਨੱਠਾ ਫਿਰਦਾ ਹੈ।
ਸੁਤ ਵਨਤਾ ਸਾਜਨ ਸੁਖ ਬੰਧਪ ਤਾਸ ਮੋਹ ਬੜਿਓ ਸੋ ਘਨਾ।
ਸੁਤ ਪੁੱਤਰ, ਬੰਤਾ ਔਰਤ, ਸਾਜਨ ਮਿੱਤਰ, ਇਹਨਾਂ ਦੇ ਸੁੱਖ ਦੇ ਵਿੱਚ ਬੰਧਵ ਤਿਆਸ ਮੋਹ, ਬੰਧਵ ਦੇ ਵਿੱਚ ਮੋਹ ਬੜੇ, ਇਹਦਾ ਮੋਹ ਹੋਰ ਵੱਧਦਾ ਜਾਂਦਾ ਹੈ। ਮਾਇਆ ਤਾਂ ਇਕੱਠੀ ਕਰਦਾ ਹੈ, ਪਰ ਇਹ ਜਿਹੜੇ ਸੁੱਤ ਪੁੱਤਰ, ਔਰਤ, ਸੱਜਣ ਮਿੱਤਰ, ਸੁੱਖ ਬੰਧਵ ਰਿਸ਼ਤੇਦਾਰ, ਇਹਨਾਂ ਦੇ ਵਿੱਚ ਮੋਹ ਜਿਹੜਾ ਨਾ ਬੜੇ ਸੋ ਘਣਾ, ਹੋਰ ਜ਼ਿਆਦਾ ਮੋਹ ਮਮਤਾ ਪੈਦਾ ਹੋ ਗਈ।
ਬੋਇਓ ਬੀਜ ਅਹੋ ਮਮ ਅੰਕਰ ਔਦ ਕਰਤ ਅਗਨਾ।
ਕਹਿੰਦੇ ਫਿਰ ਬੋਇਓ ਬੀਜ, ਬੀਜਿਆ ਕੀ ਇਹਨੇ? ਅਹੰ ਮਮ ਅੰਕਰ, ਹੰਕਾਰ ਰੂਪੀ ਬੀ ਬੋਇਆ ਇਹਨੇ, ਉਹ ਗਾਂਹ ਵਧਣਾ ਸ਼ੁਰੂ ਹੋ ਗਿਆ। ਔਰ ਬੀਤਤ ਔਧ ਕਰਤ ਅਗਨਾ, ਬਹੁਤ ਲੰਬਾ ਸਮਾਂ ਜਿਹੜੀ ਉਮਰ ਸੀ ਉਹ ਇਸੇ ਕੰਮ ਵਿੱਚ, ਹੰਕਾਰ ਵਿੱਚ ਹੀ, ਹੰਕਾਰ ਦੇ ਕਰਮ ਕਰਦਿਆਂ ਕਰਦਿਆਂ ਉਹ ਜਿਹੜਾ ਜੀਵਨ ਸੀਗਾ ਨਾ, ਉਹ ਬਤੀਤ ਹੋਣਾ ਸ਼ੁਰੂ ਹੋ ਗਿਆ।
ਮਿਰਤ ਮਝਾਰ ਪਸਾਰ ਮੁਖ ਨਿਰਖਤ ਭੁਗਤ ਭੁਗਤ ਭੂਖ ਭੁਖਨਾ।
ਮਿਰਤ ਮਝਾਰ, ਮਝਾਰ ਕਹਿੰਦੇ ਨੇ ਜੰਗਲੀ ਬਿੱਲੇ ਨੂੰ। ਮੌਤ ਰੂਪੀ ਜਿਹੜਾ ਜੰਗਲੀ ਬਿੱਲਾ ਆ, ਪਸਾਰ ਮੁਖ ਨਿਰਖਤ, ਉਹ ਮੂੰਹ ਪਸਾਰ ਕਰਕੇ, ਮੂੰਹ ਖੁੱਲਾ ਅੱਡ ਕਰਕੇ ਨਿਰਖਤ ਮੈਂ ਨਾ ਤੇਰੀ ਵੱਲ ਦੇਖ ਰਿਹਾ ਹੈ। ਪੁੰਚਤ ਭੁਗਤ ਭੂਖ ਭੁੱਖਣਾ, ਜਿਸ ਤਰ੍ਹਾਂ ਬਿੱਲਾ ਭੁੱਖਾ ਹੋਵੇ ਚੂਹੇ ਤੇ ਝਪਟ ਮਾਰਦਾ ਪਕੜਦਾ, ਇਸੇ ਤਰ੍ਹਾਂ ਜਿਹੜਾ ਕਾਲ ਰੂਪੀ ਬਿੱਲਾ ਆ ਉਹ ਵੀ ਭੁੱਖਾ ਹੀ ਹੈ, ਕਿਸੇ ਨੂੰ ਨਹੀਂ ਛੱਡਦਾ, ਸਾਰਿਆਂ ਦਾ ਜੋ ਵੀ ਸੰਸਾਰ ਦਾ ਜੀਵ ਹੈ ਉਹਦਾ ਸਾਰੇ।